Then hello guys, ਅੱਜ ਮੈਂ ਤੁਹਾਡੇ ਵਾਸਤੇ ਜਿਹੜੀ ਵੀਡੀਓ ਲੈ ਕੇ ਆਈ ਹਾਂ, ਉਹ ਮੈਂ ਉਸ ਵੀਡੀਓ ਵਾਸਤੇ ਕੱਪੜਾ ਲੈ ਕੇ ਆਈ ਹਾਂ ਗ੍ਰੀਨ। ਅੱਜ ਮੈਂ ਥੋੜ੍ਹਾ ਜਿਹਾ ਕਲਰ ਕੱਪੜੇ ਦਾ ਚੇਂਜ ਕਰਤਾ ਤਾਂ ਕਿ ਤੁਹਾਨੂੰ ਵੀ ਡਿਫਰੈਂਟ ਡਿਫਰੈਂਟ ਕਲਰ ਦੇ ਕੱਪੜਿਆਂ ਦੇ ਉੱਪਰ, ਫੈਬਰਿਕ ਦੇ ਉੱਪਰ ਕੀ ਹੈ ਪੇਂਟ ਕਰਨਾ ਆਵੇ। ਤਾਂ ਕਰਕੇ ਕੀ ਹੈ ਮੈਂ ਇਹ ਕੱਪੜਾ ਅੱਜ ਲੈ ਕੇ ਆਈ ਹਾਂ। ਚਲੋ ਜੀ, ਕਰਦੇ ਹਾਂ ਫਰੇਮ ਸੈੱਟ, ਲੱਗਦੇ ਹਾਂ ਫਿਰ ਨਿਊ ਡਿਜ਼ਾਈਨ 'ਤੇ। Then frame ਕੀ ਹੈ ਇੱਦਾਂ ਸੈੱਟ ਕਰਨਾ, ਨੀਚੇ ਛੋਟਾ ਫਰੇਮ ਰੱਖ ਕੇ ਉੱਪਰ ਵੱਡਾ ਫਰੇਮ ਰੱਖਣਾ ਜਿਹਦੇ ਵਿੱਚ ਕਿ ਨਟ ਹੋਵੇ ਇੱਦਾਂ ਦਾ। ਦੇਖੋ, ਪੂਰਾ ਟਾਈਟ ਕਰ ਲੈਣਾ ਪਹਿਲਾਂ ਤੁਸੀਂ ਬਿਲਕੁਲ। ਜਿੱਦਾਂ ਦੇਖੋ ਹੁਣ ਇਹਦੇ ਵਿੱਚ ਕਿੱਦਾਂ ਦੇਖੋ ਆਹ ਲਾਈਨਾਂ ਆ ਰਹੀਆਂ ਨੇ, ਇਹ ਲਾਈਨਾਂ ਬਿਲਕੁਲ ਵੀ ਆਉਣੀਆਂ ਨਹੀਂ ਚਾਹੀਦੀਆਂ। ਕਿਉਂਕਿ ਜਦੋਂ ਲਾਈਨਾਂ ਆਉਣਗੀਆਂ ਤੁਸੀਂ ਡਿਸਕੰਫਰਟੇਬਲ ਹੋਵੋਗੇ। ਅਦਰਵਾਈਜ਼ ਜੇ ਤੁਸੀਂ ਪੂਰਾ ਇਹਨੂੰ ਟਾਈਟ ਕਰੋਗੇ ਤਾਂ ਤੁਸੀਂ ਕੰਫਰਟੇਬਲੀ ਇਹ ਪੇਂਟ ਕਰ ਸਕਦੇ ਹੋ। Then ਹੁਣ ਆਪਾਂ ਇੱਥੇ ਇੱਕ ਸੋਹਣਾ ਜਿਹਾ ਡਿਜ਼ਾਈਨ ਕਰਾਂਗੇ ਜਿਹੜਾ ਤੁਸੀਂ ਬਹੁਤ ਸਹੀ ਤਰੀਕੇ ਨਾਲ, ਬਹੁਤ ਸੋਹਣੇ ਤਰੀਕੇ ਨਾਲ ਕਿਤੇ ਵੀ ਕਰ ਸਕਦੇ ਹੋ। ਪੈਨਸਿਲ ਨਾਲ ਡਰਾਅ ਕਰਾਂਗੇ, ਇੱਕ ਲਾਈਨ ਮਾਰਾਂਗੇ ਸਟ੍ਰੇਟ। ਉਸ ਤੋਂ ਬਾਅਦ ਇੱਦਾਂ ਕਰਕੇ ਇਹਨੂੰ ਪਹਿਲਾਂ ਆਪਾਂ ਇੱਥੇ ਇੱਦਾਂ ਕਰਕੇ, ਇੱਦਾਂ ਜਿਹਾ ਕਰਕੇ ਬਸ ਇੱਦਾਂ ਬਣਾਵਾਂਗੇ। ਫਿਰ ਨੈਕਸਟ ਸਟੈਪ ਕਿਹੜਾ ਹੈਗਾ, ਇੱਥੋਂ ਆਏ ਆਹ ਵਾਲਾ। ਹੁਣ ਤੁਸੀਂ ਇੱਥੇ ਇੱਕ ਛੋਟਾ ਜਿਹਾ ਲੀਫ ਬਣਾ ਦਿਓ। ਤੁਹਾਡੇ ਸਾਹਮਣੇ ਦੇਖੋ ਕਿੱਡਾ ਸੋਹਣਾ ਡਿਜ਼ਾਈਨ ਹੈ, ਕਿਹੜਾ ਕੀ ਹੈ ਬਣ ਕੇ ਤਿਆਰ ਹੈ। ਤੇ ਉਸ ਤੋਂ ਬਾਅਦ ਇਹਦੀ ਟਹਿਣੀਆਂ ਜਿੱਧਰ ਨੂੰ ਮਰਜ਼ੀ ਤੁਸੀਂ ਇੱਦਾਂ ਲਗਾ ਸਕਦੇ ਹੋ, ਲੀਫ ਲਗਾ ਕੇ। ਹੁਣ ਤੁਸੀਂ ਸੋਚੋਗੇ ਕਿ ਗ੍ਰੀਨ ਕੱਪੜਾ ਲੈ ਲਿਆ, ਲੀਫ ਕਿਹੜੇ ਕਲਰ ਦੇ ਆਪਾਂ ਲਾਵਾਂਗੇ। ਦੇਖੋ ਤੁਹਾਡੇ ਸਾਹਮਣੇ ਤੁਹਾਨੂੰ ਥੋੜ੍ਹਾ ਥੋੜ੍ਹਾ ਡਿਜ਼ਾਈਨ ਕੀ ਦਿਖ ਰਿਹਾ ਹੋਵੇਗਾ, ਕਿਉਂਕਿ ਇਹ ਕੱਪੜਾ ਥੋੜ੍ਹਾ ਜਿਹਾ ਦੂਸਰਾ ਹੈ। ਬਟ don't worry, ਮੈਂ ਤੁਹਾਨੂੰ ਹੁਣੇ ਸਾਰਾ ਦਿਖਾਉਂਦੀ ਹਾਂ। ਵੇਸਟ ਕੱਪੜੇ ਨਾਲ ਆਪਣੇ ਪੂਰੇ ਬਰੱਸ਼ ਕੀ ਆ ਖਾਲੀ ਹੋਣੇ ਚਾਹੀਦੇ ਨੇ।
ਲਓ ਜੀ, ਬਰੱਸ਼ ਆਪਣੇ ਰੈਡੀ ਨੇ, ਬਸ ਪੇਂਟ ਕਲਰ ਲੈਣੇ ਹੁਣ ਆਪਾਂ। ਕਲਰ ਵੇਖੋ, ਵਾਈਟ ਕਲਰ ਤਾਂ ਇਹਦੇ 'ਚ ਆਵੇਗਾ ਹੀ ਆਵੇਗਾ। Then ਆਪਾਂ ਇੱਕ ਲੈ ਲੈਂਦੇ ਯੈਲੋ ਕਲਰ। ਯੈਲੋ ਕਲਰ ਦੇ ਨਾਲ ਕੀ ਲੈ ਲੈਂਦੇ ਹਾਂ? ਬਲੂ ਕਲਰ, ਲਾਈਟ ਗ੍ਰੀਨ ਲੈ ਲੈਂਦੇ ਹਾਂ। ਬਾਕੀ ਸਾਰੇ ਹਜੇ ਫਿਲਹਾਲ ਵਿੱਚ ਰੱਖ ਦਿਓ। ਤੇ ਇਸ ਬਰੱਸ਼ ਦੇ ਨਾਲ ਆਪਾਂ ਪਹਿਲਾਂ ਕੀ ਕਰਾਂਗੇ? ਇਹਦੀ ਆਊਟਲਾਈਨਿੰਗ, ਜਿਹੜਾ ਤੁਹਾਨੂੰ ਕੀ ਆ ਦਿਖ ਜੇ, ਕਲਰ ਥੋੜ੍ਹਾ ਥੋੜ੍ਹਾ ਦਿਸਣ ਲੱਗ ਜੇ, ਆਹ ਡਿਜ਼ਾਈਨ ਥੋੜ੍ਹਾ ਥੋੜ੍ਹਾ ਦਿਸਣ ਲੱਗ ਜੇ। ਤਾਂ ਮੈਂ ਇਹਦੀ ਆਊਟਲਾਈਨਿੰਗ ਕਰ ਦਿੰਦੀ ਹਾਂ ਜਲਦੀ ਜਲਦੀ ਦੇ ਨਾਲ। ਤੁਹਾਡੇ ਸਾਹਮਣੇ ਆ, ਤੁਸੀਂ ਵੀ ਇੱਦਾਂ ਆਊਟਲਾਈਨਿੰਗ ਕਰਕੇ ਫਿਰ ਉਸ ਤੋਂ ਬਾਅਦ ਆਪਣਾ ਡਿਜ਼ਾਈਨ ਕੀ ਆ ਬਣਾ ਸਕਦੇ ਹੋ, ਕਲਰ ਇਹਦੇ ਵਿੱਚ ਕਰ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਦੇਖੋ, ਬਰੱਸ਼ ਥੋੜ੍ਹਾ ਜਿਹਾ ਹੀ ਕਲਰ ਸੀ ਬਰੱਸ਼ ਦੇ ਵਿੱਚ, ਤਾਂ ਵੀ ਕੀ ਆ ਹੋ ਗਿਆ ਫਿਲਅਪ। ਇੱਕ ਹੋਰ ਡਿਜ਼ਾਈਨ ਚੱਲਿਆ, ਮਤਲਬ ਇੱਦਾਂ ਕਰਕੇ ਤੁਸੀਂ ਲਾਈਨਾਂ ਲਗਾ ਲਗਾ ਕੇ ਨਾ, ਤੇ ਇਹਦੇ ਸਾਈਡ ਸਾਈਡ 'ਚ ਕਲਰ ਕਰ ਦਿਓ ਨਾ ਇੱਦਾਂ ਇੱਦਾਂ ਕਰ ਕਰਕੇ, ਤੇ ਬਹੁਤ ਸੋਹਣਾ ਕਲਰ ਹੁੰਦਾ ਗਾ ਲਾਈਨਾਂ ਦੇ ਕੇ ਸੈਂਟਰ ਸੈਂਟਰ 'ਚ ਇੱਦਾਂ ਕਰਕੇ। ਬਟ ਆਪਾਂ ਇੱਦਾਂ ਨਹੀਂ ਕਰਾਂਗੇ, ਆਪਾਂ ਬਸ ਜਸਟ ਵਾਈਟ ਕਲਰ ਨੂੰ ਸੈਂਟਰ 'ਚ ਲਗਾਇਆ। Then ਕੀ ਆਪਾਂ ਹੁਣ ਔਰੇਂਜ ਕਲਰ ਥੋੜ੍ਹਾ ਜਿਹਾ ਯੂਜ਼ ਕਰਾਂਗੇ। ਦੇਖੋ ਜੀ, ਆਹ ਔਰੇਂਜ ਕਲਰ ਹੈ। ਇਹਨੂੰ ਮੈਂ ਕੈਪ ਦੇ ਵਿੱਚ ਫਿਲ ਕਰ ਲੈਂਦੀ ਹਾਂ ਪਹਿਲਾਂ। ਕੈਪ ਦੇ ਵਿੱਚ ਫਿਲ ਕਰਕੇ ਹੁਣ ਤੁਸੀਂ ਦੇਖੋ, ਇਹਨੂੰ ਇੱਦਾਂ ਕਰਕੇ ਉਸੇ ਡਿਊਰੇਸ਼ਨ 'ਚ, ਉਸੇ ਡਾਇਰੈਕਸ਼ਨ 'ਚ ਇਹਨੂੰ ਕਰ ਲਓ ਇੱਦਾਂ। ਜਿਹੜਾ ਵਾਈਟ ਕਲਰ ਤੁਸੀਂ ਲਗਾਇਆ ਹੋਇਆ ਉਹਨੂੰ ਵੀ ਕਵਰ ਅਪ ਕਰਨਾ ਹੈ, ਮਤਲਬ ਉਹਨੂੰ ਛੱਡਣਾ ਨਹੀਂ ਹੈਗਾ ਗਾ, because ਉਹਦੇ 'ਤੇ ਵਾਈਟ ਕਲਰ ਆਪਾਂ ਪੂਰਾ ਉਹ ਕੀਤਾ ਹੋਇਆ ਵੀ ਲਊਗਾ ਨਹੀਂ ਜਿਹੜਾ ਵਾਈਟ ਕਲਰ ਕੀਤਾ ਹੋਇਆ ਮੈਂ। ਜੇ ਤੁਸੀਂ ਮਾਰਕਰ, ਤੁਹਾਡੇ ਕੋਲ ਵਾਈਟ ਕਲਰ ਦਾ ਮਾਰਕਰ ਹੈ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ, ਬਹੁਤ ਬੈਨੀਫਿਟ ਹੁੰਦਾ ਇਹਦਾ।
ਤਾਂ ਤੁਸੀਂ ਦੇਖ ਸਕਦੇ ਹੋ ਡਿਫਰੈਂਟ ਡਿਫਰੈਂਟ ਤਰੀਕੇ ਨਾਲ ਤੁਹਾਨੂੰ ਰੋਜ਼ ਦੱਸਦੀ ਹਾਂ ਕਿ ਪਾਣੀ ਦਾ ਟੱਚ ਬਹੁਤ ਜ਼ਰੂਰੀ ਹੈ। ਮੈਂ ਉਹ ਵਾਈਟ ਕੱਪੜਾ ਇਸ ਲਈ ਚੁਣਿਆ ਸੀ ਕਿਉਂਕਿ ਉਹ 'ਤੇ ਕਲਰ ਕੀ ਹੈ ਬਹੁਤ ਸਹੀ ਮਤਲਬ ਐਡਜਸਟ ਹੋ ਜਾਂਦਾ, ਵਿੱਚ ਵੜ ਜਾਂਦਾ ਹੈਗਾ। ਬਟ ਇਹਨਾਂ ਕੱਪੜਿਆਂ ਦੇ ਉੱਪਰ ਕੀ ਹੈ ਬਹੁਤ ਟਾਈਮ ਲੱਗ ਜਾਂਦਾ ਜਿਹੜਾ ਕਿ ਕਲਰ ਵਿੱਚ ਵੜਨ ਦੇ ਲਈ, ਕਿਉਂਕਿ ਜੇ ਕਲਰ ਵਿੱਚ ਨਹੀਂ ਜਾਏਗਾ, ਲੌਕ ਨਹੀਂ ਹੋਏਗਾ, ਤਾਂ ਉਹਦਾ ਪੇਂਟ ਕਰਨ ਦਾ ਵੀ ਕੋਈ ਫਾਇਦਾ ਨਹੀਂ ਹੋਏਗਾ। ਕਲਰ ਵਿੱਚ ਲੌਕ ਹੋਣਾ ਬਹੁਤ ਜ਼ਰੂਰੀ ਹੈ। ਤੁਸੀਂ ਇੱਦਾਂ ਇੱਦਾਂ ਕਰਕੇ ਕਲਰ ਨੂੰ ਵਿੱਚ ਲੌਕ ਕਰੋ ਜੇ ਜ਼ਰੂਰ, ਜਿੰਨਾ ਮਰਜ਼ੀ ਟਾਈਮ ਲੱਗੇ। ਅਦਰਵਾਈਜ਼ ਇੱਦਾਂ ਵੀ ਕਰ ਸਕਦੇ, ਜਿੱਦਾਂ ਹੁਣ ਹਲਕਾ ਹਲਕਾ ਕਲਰ ਬਸ ਇੱਦਾਂ ਕਰਕੇ, ਉਸ ਤੋਂ ਬਾਅਦ ਤੁਸੀਂ ਥੋੜ੍ਹੇ ਟਾਈਮ ਬਾਅਦ ਜਦੋਂ ਉਹ ਸੁੱਕ ਜੇ ਤਾਂ ਉਦੋਂ ਬਾਅਦ 'ਚੋਂ ਤੁਸੀਂ ਉਹਦੇ 'ਤੇ ਸੈਕਿੰਡ ਕੋਟ ਵੀ ਕਰ ਸਕਦੇ ਹੋ। ਬਟ ਜੇ ਤੁਸੀਂ ਫਸਟ ਹੀ ਕੰਪਲੀਟ ਕਰ ਦੋ, ਤੁਹਾਨੂੰ ਇਹਦੇ 'ਤੇ ਸੈਕਿੰਡ ਟਾਈਮ 'ਤੇ ਆਉਣ ਦੀ ਲੋੜ ਨਾ ਪਵੇ। Then ਹੁਣ ਕੀ ਆਪਾਂ ਇਹ ਕੀ ਆ ਫਿਨਿਸ਼ ਕਰਤਾ। ਹੁਣ ਆਪਾਂ ਨਾਲ ਹੀ ਇਹਦੇ ਬਲੂ ਕਰ ਦੇਣਾ। ਬਲੂ ਨਹੀਂ ਹੈ ਪੂਰਾ, sky blue actually, light blue ਜਿਹਨੂੰ ਕਹਿ ਦਿੰਦੇ ਆਪਾਂ। Then ਹੁਣ ਤੁਸੀਂ ਦੇਖੋ ਇੱਦਾਂ ਕਰਕੇ ਆਊਟਲਾਈਨਿੰਗ ਕਰ ਦੇਣੀ ਇਹਦੀ ਪਹਿਲਾਂ। ਜਿੱਦਾਂ ਮੈਂ ਇਹਦੀ ਆਊਟਲਾਈਨਿੰਗ ਕੀਤੀ ਸੀ ਵਾਈਟ ਕਲਰ ਦੇ ਨਾਲ, ਤੁਹਾਨੂੰ ਥੋੜ੍ਹਾ ਬਹੁਤਾ ਫਰਕ ਤਾਂ ਦਿਖੇਗਾ ਹੀ ਵੀ ਆਊਟਲਾਈਨਿੰਗ ਦੇ ਨਾਲ, ਵਾਈਟ ਕਲਰ ਦੇ ਨਾਲ ਆਊਟਲਾਈਨਿੰਗ ਕੀਤੀ ਸੀ ਤਾਂ ਥੋੜ੍ਹੀ ਥੋੜ੍ਹੀ ਕੀ ਆ ਸਾਈਡ ਤੋਂ ਥੋੜ੍ਹੀ ਥੋੜ੍ਹੀ ਸ਼ੇਡ ਆਏਗੀ ਵਾਈਟ ਕਲਰ ਦੀ। ਇਹ ਤੁਸੀਂ ਜਿਵੇਂ ਮਰਜ਼ੀ ਕਰ ਸਕਦੇ ਹੋ, ਜਿਵੇਂ ਕਿ ਹੁਣ ਤੁਸੀਂ ਵਾਈਟ ਕਲਰ ਕਰਨਾ ਹੈ ਪੂਰੇ ਫਲਾਰ ਦੇ ਵਿੱਚ, ਤਾਂ ਤੁਸੀਂ ਉਹਦੇ ਸਾਈਡ 'ਤੇ ਬਲੂ ਕਲਰ ਦੀ ਜਾਂ ਕਿਸੇ ਹੋਰ ਕਲਰ ਦੀ ਆਊਟਲਾਈਨਿੰਗ ਕਰ ਲਓ। Then ਜਦੋਂ ਤੁਸੀਂ ਵਾਈਟ ਕਲਰ ਉਹਦੇ ਵਿੱਚ ਪੂਰਾ ਕਰੋਗੇ ਤਾਂ ਤੁਹਾਨੂੰ ਕੀ ਉਹਦੇ ਵਿੱਚ ਸ਼ੇਡ ਸਾਈਡ ਤੋਂ ਡਿਫਰੈਂਟ ਸ਼ੇਡ ਆਏਗੀ। Then ਕੀ ਬਿਊਟੀਫੁਲ ਬਹੁਤ ਜ਼ਿਆਦਾ ਲੱਗਦੀ ਹੈ ਜਿਹੜੀ। ਦੇਖੋ ਦੇਖੋ ਹੁਣ ਕਿੱਡਾ ਸੋਹਣਾ, ਕਿੱਡਾ ਪਿਆਰਾ ਲੱਗ ਰਿਹਾ। ਜਿਹੜੀ ਸਾਈਡ 'ਤੇ ਆਊਟਲਾਈਨਿੰਗ ਕੀਤੀ ਸੀ ਉਹ ਵੀ ਬਾਹਰ ਨਿਕਲ ਰਹੀ ਹੈ। ਦੇਖੋ ਤੁਹਾਡੇ ਸਾਹਮਣੇ ਹੀ ਹੈ ਵਾਈਟ ਕਲਰ ਜਿਹੜੀ ਸ਼ੇਡਿੰਗ ਸੀਗੀ ਆਪਾਂ ਕੀਤੀ ਸਾਈਡ 'ਤੇ, ਆਊਟਲਾਈਨਿੰਗ ਕੀਤੀ ਸੀ, ਉਹ ਹੁਣ ਬਾਹਰ ਆ ਰਹੀ ਹੈ। ਇਹੀ ਇਹਦੀ ਕੀ ਇੱਕ ਖਾਸੀਅਤ ਹੈ।
ਲਓ ਜੀ, then ਹੁਣ ਆਪਾਂ ਕੀ ਕਰਨਾ ਗਾ, ਬਰੱਸ਼ ਨੂੰ ਪੂਰਾ ਕਲੀਨ ਕਰ ਲੈਣਾ। ਫਿਰ ਉਸ ਤੋਂ ਬਾਅਦ ਕੀ ਕਰਨਾ ਹੈ ਜੀ, ਯੈਲੋ ਕਲਰ ਲੈ ਲੈਣਾ। ਆਪਾਂ ਅੱਜ ਵੱਡੀ ਵਾਲੀ ਵੀਡੀਓ ਲੌਂਗ ਨਹੀਂ ਬਣਾਉਣੀ ਗੀ, ਬਸ ਜਿੰਨੀ ਕੁ ਵੀਡੀਓ ਆਪਣੇ ਤੋਂ ਬਣ ਗਈ ਉਨੀ ਕੁ ਬਣਾਉਣੀ, ਮਤਲਬ ਕਿ ਸੌਖੀ ਜਿਹੀ ਬਣਾਉਣਾ, ਜਲਦੀ ਜਲਦੀ ਕਰ ਦੇਣਾ ਆਪਾਂ ਸਭ ਕੁਛ। ਦੇਖੋ, ਇੱਦਾਂ ਇੱਦਾਂ ਕਰਕੇ ਨਾ ਬਰੱਸ਼ ਲੈ ਕੇ, ਬਰੱਸ਼ ਪਾਣੀ ਥੋੜ੍ਹਾ ਜਿਹਾ ਬਰੱਸ਼ ਨਾਲ ਤੇ ਇੱਦਾਂ ਦਾ ਕਲਰ ਕੀ ਮਿਕਸਅਪ ਕਰ ਲੈਣਾ। Then ਹੁਣ ਤੁਸੀਂ ਦੇਖੋ, ਇੱਦਾਂ ਇੱਦਾਂ ਕਰਕੇ ਪੱਤੀਆਂ ਬਣਾ ਲੈਣੀਆਂ ਨੇ। ਦੇਖੋ, ਨੀਚੇ ਨੂੰ ਆਰਾਮ ਨਾਲ ਨੀਚੇ ਨੂੰ ਲੈ ਆਉਣਾ, ਥੋੜ੍ਹਾ ਜਿਹਾ ਟੱਚ ਪਾਣੀ ਦਾ। Then ਹੁਣ ਤੁਸੀਂ ਦੇਖ ਸਕਦੇ ਆ ਕਿੱਡੇ ਸੋਹਣੇ ਤਰੀਕੇ ਨਾਲ ਆਪਣਾ ਇਹ ਫਲਾਰ ਕੀ ਕੰਪਲੀਟ ਹੁੰਦਾ ਜਾ ਰਿਹਾ। ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕੀ ਹਾਂ ਵੀ ਆਪਾਂ ਅੱਜ ਬਾਹਲਾ ਟਾਈਮ ਨਹੀਂ ਲਾਉਣਾ। ਕੋਈ 20 ਮਿੰਟ ਦੀ, ਕੋਈ ਅੱਧੇ ਘੰਟੇ ਦੀ ਵੀਡੀਓ ਬਣਾਉਂਦਾ, ਬਟ ਉਹ ਕੀ ਹੈ, ਜਸਟ ਵਾਚਿੰਗ ਆਵਰਸ ਫਿਲ ਕਰਨ ਦੇ ਲਈ। ਬਟ ਮੈਂ ਨਹੀਂ ਕਰਦੀ ਉਹ ਜਿਹਾ ਕੁਛ। ਜਿਹਨੇ ਮੇਰੇ ਵਾਚਿੰਗ ਆਵਰਸ ਪੂਰੇ ਕਰਨੇ ਆ, ਉਹ ਆਪਣੇ ਆਪ ਵੀ ਹੋ ਹੀ ਜਾਣਗੇ ਜਦੋਂ ਹੋਣੇ ਹੋਣਗੇ। Then ਹੁਣ ਤੁਸੀਂ ਦੇਖ ਸਕਦੇ ਹੋ ਕਿੱਡੀ ਸੋਹਣੀ ਕੀ ਆ ਯੈਲੋ ਪੱਤੀ ਬਣ ਕੇ ਤਿਆਰ ਹੈ। Then ਹੁਣ ਆਪਾਂ ਗ੍ਰੀਨ ਕਲਰ ਲਵਾਂਗੇ, ਥੋੜ੍ਹਾ ਲਾਈਟ ਗ੍ਰੀਨ ਲਵਾਂਗੇ ਪਹਿਲਾਂ। ਤੁਹਾਨੂੰ ਪਤਾ ਹੀ ਹੈ, ਮਿਕਸਅਪ ਕਰਾਂਗੇ ਆਪਾਂ light green, dark green. Then ਹੁਣ ਕੀ ਕਰਨਾ, ਜਿਹੜੀਆਂ ਪੱਤੀਆਂ ਨੇ ਇਹਨਾਂ ਦੀ ਜਸਟ ਆਹ ਜਿਹੜੀ ਬ੍ਰਾਂਚ ਹੈ ਇਹੀ ਇਹਦੇ ਨਾਲ ਕਰਨੀ ਹੈ, ਬਾਕੀ ਆਪਾਂ ਡਾਰਕ ਗ੍ਰੀਨ ਨਾਲ ਕਰਾਂਗੇ। ਚਲੋ ਜੀ, ਡਾਰਕ ਗ੍ਰੀਨ ਦੇਖੋ ਜੀ, ਇੱਦਾਂ ਦਾ ਡਾਰਕ ਗ੍ਰੀਨ ਲੈ ਲੈਣਾ। ਜੇ ਤੁਸੀਂ ਜਿਹੜੀ ਸ਼ੇਡ ਬਣਾਈ, ਜੇ ਤੁਸੀਂ ਉਵੇਂ ਕਰਨਾ ਹੈ ਨਾ, ਤੁਸੀਂ ਉਵੇਂ ਵੀ ਕਰ ਸਕਦੇ ਹੋ। ਜੇ ਤੁਹਾਨੂੰ ਡਿਫਰੈਂਟਲੀ ਕੋਈ ਲੀਫ ਆਉਂਦੇ ਨੇ, ਤੁਸੀਂ ਉੱਦਾਂ ਵੀ ਕਰ ਸਕਦੇ ਹੋ। ਜੇ ਤੁਹਾਨੂੰ ਲੀਫ ਆਉਂਦੇ ਨੇ, ਤੁਹਾਨੂੰ ਡਰੋਅ ਕਰਨ ਦੀ ਲੋੜ ਨਹੀਂ ਹੈਗੀ ਗੀ, ਅਦਰਵਾਈਜ਼ ਤੁਸੀਂ ਡਰੋਅ ਵੀ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ।
ਸੋਹਣੇ ਸੋਹਣੇ ਲੀਵ ਬਣਾਉਣੇ ਆ, because ਇਹਨਾਂ ਦੇ ਹੀ ਸਕੋਰ ਹੁੰਦੇ ਨੇ, ਇਹਨਾਂ ਦੀ ਹੀ ਕਹਿ ਦਿਓ ਕਿ ਸ਼ਾਈਨਿੰਗ ਹੁੰਦੀ ਹੈ ਹਰ ਜਗ੍ਹਾ 'ਤੇ। ਚਲੋ ਜੀ, then ਆਪਾਂ ਇਹਦੀ ਵੀ ਸ਼ੇਡਿੰਗ ਪੂਰੀ ਕਰ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਪੱਤੀਆਂ ਦੇ ਵਿੱਚ ਆਟੋਮੈਟਿਕਲੀ ਵਾਈਟਪਨ ਆ ਗਿਆ ਹੈ, ਬਟ ਆਪਾਂ ਇਹ ਵਾਈਟਪਨ ਨੂੰ ਹੁਣ ਬਰਕਰਾਰ ਰੱਖਣਾ ਹੈ। Then ਆਪਾਂ ਇਹਨੂੰ ਇੱਦਾਂ ਨਹੀਂ ਛੱਡਣਾ ਹੈਗਾ, ਇਹਨੂੰ ਡਿਫਰੈਂਟ ਲੁੱਕ ਦੇਣੀ ਹੈ। ਹੁਣ ਇਹ ਕੀ ਹੈ, ਟਵਿਸਟ, ਵੇਟ ਐਂਡ ਵਾਚ। ਬਸ ਮੈਨੂੰ ਫਿਲਅਪ ਕਰ ਲੈਣ ਦਿਓ ਥੋੜ੍ਹੀਆਂ ਜਿਹੀਆਂ ਸ਼ੀਸ਼ੀਆਂ ਨੂੰ। Then ਤੁਸੀਂ ਦੇਖੋ ਵਾਈਟ ਕਲਰ ਮੈਂ ਫਿਰ ਤੋਂ ਲੈ ਆਂਦਾ। ਹੁਣ ਕੀ ਕਰਨਾ ਆਪਾਂ, ਆਊਟਲਾਈਨਿੰਗ ਜਿੱਦਾਂ ਦੀ ਮਰਜ਼ੀ ਹੋਵੇ, ਬਸ ਹੋਵੇ, ਮਤਲਬ ਸੋਹਣੀ ਹੋਵੇ, ਜਿੱਦਾਂ ਦੀ ਮਰਜ਼ੀ ਹੋਵੇ। ਦੇਖੋ ਕਿੱਡੇ ਸੋਹਣੇ ਤਰੀਕੇ ਨਾਲ ਆਊਟਲਾਈਨਿੰਗ ਹੋ ਰਹੀ ਹੈ। ਦੇਖੋ ਹੁਣ ਯੈਲੋ ਕਲਰ ਦੇ ਉੱਪਰ ਕਲਰ ਬਾਹਰ ਨਹੀਂ ਕੱਢਣਾ ਗਾ, ਜਿਹੜਾ ਪੇਂਟ ਕੀਤਾ ਹੋਇਆ ਵਾ ਬਸ ਉਹਦੇ ਉੱਪਰ ਉੱਪਰ ਹੀ ਚਲਾਉਣਾ, ਲੀਵਸ ਦੇ ਉੱਪਰ ਬਿਲਕੁਲ ਵੀ ਨਹੀਂ ਚਲਾਉਣਾ। Then ਹੁਣ ਤੁਸੀਂ ਕੀ ਕਰਨਾ, ਇੱਦਾਂ ਇੱਦਾਂ ਕਰਕੇ ਦੇਖੋ ਬਹੁਤ ਸਾਰੇ ਸੂਟ ਨੇ ਇੱਦਾਂ ਦੇ ਵੀ ਜਿਨ੍ਹਾਂ ਦੇ ਉੱਤੇ ਆਹ ਵਾਲੀ ਪੇਂਟਿੰਗ ਹੈ ਅਤੇ ਬਹੁਤ ਮਹਿੰਗੇ ਵਿਕਦੇ ਨੇ, ਬਟ ਤੁਸੀਂ ਕੀ ਘਰੇ ਹੀ ਉਹ ਮਹਿੰਗੇ ਸੂਟਾਂ ਨੂੰ ਸਸਤੇ ਰੇਟ ਦੇ ਵਿੱਚ ਰੈਡੀ ਕਰ ਸਕਦੇ ਹੋ।
ਦੇਖੋ ਕਿੱਡੇ ਸੋਹਣੇ ਤਰੀਕੇ ਨਾਲ ਬਣ ਰਿਹਾ ਹੈ। ਬਸ ਥੋੜ੍ਹਾ ਜਿਹਾ ਕਹਿ ਦਿਓ ਮਿਹਨਤ ਦੀ ਲੋੜ ਹੈ, ਥੋੜ੍ਹਾ ਜਿਹਾ ਟਾਈਮ ਦੀ ਲੋੜ ਹੈ, ਅਦਰਵਾਈਜ਼ ਬਹੁਤ ਸੋਹਣਾ ਬਣੇਗਾ ਕੋਈ ਵੀ ਬਣਾਏਗਾ ਤਾਂ। ਲਓ ਜੀ, ਬਣ ਕੇ ਆਪਣਾ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਲੀਫ ਸਭ ਤੋਂ ਸੋਹਣੇ ਬਣੇ ਨੇ because ਇਹਦੇ ਵਿੱਚ ਵਾਈਟ ਸ਼ੇਡ ਆ ਰਹੀ ਆ। ਅਤੇ ਆਹ ਦੇਖੋ ਤੁਸੀਂ, ਇਹ ਮੈਂ ਲਾਈਨਾਂ ਕੀਤੀਆਂ ਹੋਈਆਂ ਨੇ। ਉਸ ਤੋਂ ਬਾਅਦ ਤੁਸੀਂ ਇਹਨੂੰ ਇੱਦਾਂ ਇਹਨੂੰ ਜਮਾਂ ਨਾਲ ਕਨੈਕਟ ਕਰਕੇ ਅਤੇ ਇਹਦੀ ਸ਼ੇਡ ਦੇ ਨਾਲ ਪੂਰਾ ਇੱਦਾਂ ਵੀ ਰਲਾ ਸਕਦੇ ਹੋ, ਤਾਂ ਕਿ ਇਹ ਇੱਦਾਂ ਉੱਪਰ ਜੇ ਨਾ ਦਿਸਣ। ਅਦਰਵਾਈਜ਼ ਜੇ ਇੱਦਾਂ ਹੀ ਸੋਹਣਾ ਲੱਗ ਰਿਹਾ ਤਾਂ ਇੱਦਾਂ ਵੀ ਬਹੁਤ ਵਧੀਆ ਹੈ। ਤਾਂ ਹੁਣ ਮੈਂ ਸਾਰੀਆਂ ਕੁਛ ਪੈਕ ਕਰ ਦੇਵਾਂ। ਤੁਸੀਂ ਦੇਖ ਸਕਦੇ ਹੋ ਕਿੱਡੇ ਸੋਹਣੇ ਤਰੀਕੇ ਨਾਲ ਆਪਾਂ ਸਿਰਫ 15 ਮਿੰਟਾਂ 'ਚ, 16 ਮਿੰਟਾਂ 'ਚ ਇੱਕ ਸੋਹਣਾ ਜਿਹਾ ਡਿਜ਼ਾਈਨ ਤਿਆਰ ਕੀਤਾ ਹੈ, ਜਿਹੜਾ ਤੁਸੀਂ ਘਰੇ ਪ੍ਰੈਕਟਿਸ ਜ਼ਰੂਰ ਕਰਿਓ ਜੇ। ਸੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰਨਾ ਭੁੱਲਿਆ ਨਾ ਕਰੋ। Thank you.